ਪਿਆਰੀ ਲਾਲ ਕੀ ਜੈ, ਰਾਣੀ ਕੀ ਜੈ।
ਦੇਖੋ, ਤੁਹਾਡਾ ਆਸ਼ੀਰਵਾਦ ਚਾਹੀਦਾ। ਕੰਮ ਬਹੁਤ ਕਰਨ ਵਾਲੇ ਨੇ। ਦੇਖੋ, ਸਰਕਾਰਾਂ ਕੰਮ ਕਰਦੀਆਂ ਹੁੰਦੀਆਂ, ਡਿਊਟੀ ਹੁੰਦੀ ਹੈ, ਕੋਈ ਕਿਸੇ ਦੇ ਅਹਿਸਾਨ ਨਹੀਂ ਕਰਦਾ ਜੇ ਸਰਕਾਰ ਕਿਸੇ ਦਾ ਕੋਈ ਕੰਮ ਕਰਦੀ ਹੈ। ਪਰ ਮੈਂ ਹੁਣ ਦੇਖ ਹੀ ਰਿਹਾ ਸੀ ਜੋਗਿੰਗ ਪਾਰਕ ਦੇ ਇੱਧਰਲੇ ਪਾਸੇ, ਆਪਣਾ ਪਿਛ- ਅਹ ਜਿਹੜਾ ਰੋਜ਼ ਗਾਰਡਨ ਦੇ ਪਿਛਲੇ ਪਾਸੇ ਕਿੰਨੇ ਸੋਹਣੇ ਫੁਹਾਰੇ ਲੱਗੇ ਆ। ਹੋਰ ਹੈ, ਹੁਣ ਬੱਚੇ ਕ੍ਰਿਕਟ ਖੇਡ ਰਹੇ ਆ। ਕਿਉਂ ਨਾ ਉਹਦੇ ਚ ਫੁਹਾਰੇ ਠੀਕ ਕਰਕੇ, ਕਿੰਨਾ ਟਾਈਮ ਤੇ ਕਿੰਨਾ ਕੁ ਕੰਮ ਹੈ ਉਹ, ਪਰ ਥੋੜੀ ਜਿਹੀ ਦਿਲਚਸਪੀ ਲੈਣ ਦੀ ਲੋੜ ਹੁੰਦੀ ਹੈ। ਦਿਲਚਸਪੀ ਲਿੱਤੀ ਜਾਵੇ ਤੇ ਇਹਨੂੰ ਹੋਰ ਅਤੀ ਸੁੰਦਰ ਬਣਾਇਆ ਜਾ ਸਕਦਾ ਹੈ। ਇਹ ਜੇ ਕੋਈ ਹੋਰ ਕਿਤੇ ਪਾਰਕ, ਕਿਉਂਕਿ ਦੇਖੋ ਹਰ ਕੋਈ ਤਾਂ ਇੰਨੀ ਦੂਰ ਕਈ ਵਾਰ ਨਹੀਂ ਆ ਸਕਦਾ, ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਘਰ ਦੇ ਕੋਲੇ ਕੋਈ ਇਹੋ ਜਿਹੀ ਜਗ੍ਹਾ ਹੋਵੇ। ਮੈਂ ਦੇਖਿਆ ਕੂੜਿਆਂ ਦੇ ਢੇਰ ਲੱਗੇ ਹੋਏ ਆ ਕਈ ਜਗ੍ਹਾ ਤੇ, ਜਿਹੜੇ ਸਫਾਈ ਕਰਕੇ ਵਧੀਆ ਉੱਥੇ ਇਹ ਪਾਰਕ ਬਣ ਸਕਦੇ ਨੇ, ਬੈਠਣ ਨੂੰ ਮੇਰੇ ਬਜ਼ੁਰਗਾਂ ਵਾਸਤੇ ਵਧੀਆ ਜਗ੍ਹਾ ਬਣ ਸਕਦੀ ਹੈ, ਬੈਂਚ ਚਾਰ ਲੱਗ ਸਕਦੇ ਨੇ। ਗੱਲ ਤਾਂ ਅਖੀਰ 'ਚ ਆ ਜਾਂਦੀ ਹੈ ਕਿ ਰਲ ਮਿਲ ਕੇ ਬੈਠ ਕੇ ਚਾਰ ਗੱਲਾਂ ਜਿਹੜੀਆਂ ਹੋ ਜਾਂਦੀਆਂ ਨਾ, ਜ਼ਿੰਦਗੀ 'ਚ ਉਹੀ ਯਾਦ ਰਹਿੰਦੀਆਂ ਨੇ। ਕੰਮਾਂ ਦੀ ਦੌੜ, ਕੰਮਾਂ ਦੀ ਰੇਸ ਤਾਂ ਚੱਲਦੀ, ਇੱਥੋਂ ਜਾਵਾਂਗੇ ਆਪਾਂ ਆਪਦੇ ਕੰਮਾਂ ਕਾਰਾਂ 'ਚ ਲੱਗ ਜਾਂਗੇ, ਸਾਰਾ ਦਿਨ ਉਹ ਦੌੜ ਜੂ। ਪਰ ਆਹ ਜਿਹੜਾ ਘੰਟਾ ਦੋ ਘੰਟੇ ਆਪਾਂ ਲਾ ਲਏ, ਇਹ ਜਿਹੜਾ ਤੁਹਾਡਾ ਮਾਈਂਡ ਹੈ ਨਾ, ਉਹ ਇੰਨਾ ਫਰੈਸ਼ ਹੋ ਜਾਊਗਾ ਕਿ ਤੁਸੀਂ ਬੋਡੀ ਵਾਈਜ਼ ਵੀ ਰਿਲੈਕਸ ਹੋ ਜਾਂਦੇ ਹੋ, ਮਾਈਂਡ ਵਾਈਜ਼ ਵੀ ਰਿਲੈਕਸ ਹੋ ਜਾਂਦੇ ਹੋ।
ਕਈ ਚੀਜ਼ਾਂ ਬਿਮਾਰੀ ਦੇ ਤੌਰ ਤੇ ਜਿਹੜੀਆਂ ਜੇ ਬੈਠੇ ਰਹਿੰਦੇ ਹੋ ਲੱਗ ਜਾਂਦੀਆਂ। ਮੇਰੇ ਖਿਆਲ ਹੈ ਕਿ ਆ ਜਿਹੜਾ ਤੁਸੀਂ ਸਮਾਂ ਇੱਥੇ ਬਤੀਤ ਕਰਦੇ ਹੋ ਨਾ, ਸਿਹਤ ਵਾਸਤੇ ਵੀ ਤੁਹਾਡੇ ਬਹੁਤ ਵਧੀਆ ਤੇ ਲੰਬੀ ਉਮਰ ਵਾਸਤੇ ਵੀ ਇਹ ਇੱਕ ਬਹੁਤ ਵੱਡਾ ਰਾਜ਼ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਤੁਹਾਡਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਤੁਹਾਡਾ ਬੱਚਾ, ਤੁਹਾਡਾ ਭਰਾ, ਇੱਕ ਵਾਰ ਮੌਕਾ ਦੇ ਕੇ ਦੇਖੋ, ਤੁਹਾਨੂੰ ਕਦੇ ਲਾਂਭਾ ਨਹੀਂ ਆਉਂਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਕਸਰਸਾਈਜ਼ ਹੋ ਜਾਂਦੀ ਹੈ, ਵਾਕ ਹੋ ਜਾਂਦੀ ਹੈ, ਤਾੜੀਆਂ ਵੀ ਹੋ ਗਈਆਂ ਤੇ ਹੁਣ ਇੱਕ ਬੇਨਤੀ ਵੀ ਹੈ ਕਿ ਵੀ ਕਾਂਗਰਸ ਪਾਰਟੀ ਦਾ ਮੈਂ ਉਮੀਦਵਾਰ ਹਾਂ ਲੋਕ ਸਭਾ ਦੇ ਵਿੱਚ। ਹੁਣ ਇੰਨੀ ਕੁ ਕਿਰਪਾ ਕਰ ਦਿਓ ਕਿ ਚਾਰ ਤਰੀਕ ਨੂੰ ਮੁੜ ਵਾਪਸ ਇੱਥੇ ਆ ਕੇ ਤਾੜੀਆਂ ਹੀ ਮਾਰੀਏ। ਇਹ ਖੁਸ਼ੀ ਇਹ ਖੁਸ਼ੀ ਦੀਆਂ ਤਾੜੀਆਂ ਇਹ ਚਾਰ ਤਰੀਕ ਨੂੰ ਜਦੋਂ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੋਏਗਾ, ਤੁਹਾਡਾ ਸਾਰਿਆਂ ਦਾ ਸਾਥ ਮਿਲੇਗਾ। ਕਿਉਂਕਿ ਦੇਖੋ, ਮੈਂ ਤੁਹਾਡੇ ਸ਼ਹਿਰ ਦਾ ਵਸਿੰਦਾ, ਬਠਿੰਡੇ ਰਹਿਣਾ, ਮਾਡਲ ਟਾਊਨ 'ਚ ਮੇਰੀ ਰਿਹਾਇਸ਼ ਹੈ। ਸੋ ਮੈਨੂੰ ਤਾਂ ਜਦੋਂ ਮਰਜ਼ੀ ਬੁਲਾ ਕੇ ਕਿਹਾ ਕਰੋ, ਆ ਭਈ ਟਾਈਮ ਕੱਢ ਕੇ ਤਾੜੀਆਂ ਸਾਡੇ ਨਾਲ ਮਾਰਿਆ ਕਰ, ਸੈਰ ਕਰਿਆ ਕਰ, ਬੈਠ ਕੇ ਇੱਥੇ ਪੰਚਾਇਤ ਦੇ ਤੌਰ ਤੇ ਗੱਲਾਂ ਬਾਤਾਂ ਕਰਿਆ ਕਰ। ਉਹ ਮੈਂ ਹੀ ਕਰ ਸਕਦਾ ਕਿਉਂਕਿ ਮੈਂ ਹੀ ਇੱਥੇ ਰਹਿ।